ਸ਼ਹਿਰ ਵਾਸੀ, ਦੁਕਾਨ ਵਾਸੀ, ਉਹ ਸਾਰੇ ਸਾਡੇ ਨਾਲ ਸਹਿਮਤ ਆ। ਸਾਰਾ ਕੁਝ ਸਹਿਮਤੀ ਨਾਲ ਹੋਇਆ। ਕੋਈ ਕਿਸੇ ਨੂੰ ਧੱਕੇ ਨਾਲ ਕਿਸੇ ਨੇ ਕੋਈ ਬੰਦ ਵੀ ਨਹੀਂ ਕਰਾਣੀ। ਜੇ ਕੋਈ ਖੋਲ ਵੀ ਦਿੰਦਾ ਤਾਂ ਵੀ ਨਹੀਂ ਕਿਸੇ ਨੂੰ ਧੱਕੇ ਲਈ ਬੰਦ ਕਰਾਉਣ ਜਾਣੀ ਸੀ। ਸੋ ਮੈਂ ਪ੍ਰਸ਼ਾਸਨ ਨੂੰ ਫੇਰ ਗੱਲ ਦੀ ਬੇਨਤੀ ਇਹ ਕਰਾਂਗਾ, ਜਿੰਨੀ ਤੁਸੀਂ ਇੱਥੇ ਪੁਲਿਸ ਲਾਈ ਹੈ, ਇਹ ਇੱਥੇ ਲਾਉਣ ਦੀ ਬਜਾਏ ਉਹਨੂੰ ਫੜਨ ਦੀ ਕੋਸ਼ਿਸ਼ ਕਰੋ।
ਅੱਜ ਦੇਖਣ ਦਾ ਮਿਲ ਰਿਹਾ ਇੱਕ ਭਾਈਚਾਰਕ ਸਾਂਝ। ਫਗਵਾੜਾ ਦੇ ਲੋਕਾਂ ਨੇ ਭਾਈਚਾਰਕ ਸਾਂਝ ਦਾ ਸਬੂਤ ਦਿੰਦੇ ਹੋਏ ਸਾਰੇ ਬਾਜ਼ਾਰ, ਸਾਰੀਆਂ ਮਾਰਕੀਟਾਂ ਬੰਦ ਕੀਤੀਆਂ। ਜਿਵੇਂ ਕਿ ਪਹਿਲਾਂ ਭਾਈ ਸਾਹਿਬ ਨੇ ਦੱਸਿਆ ਕਿ ਇਹ ਲੜਾਈ ਕੜਵਲ ਸਾਹਿਬ ਦੀ ਨਹੀਂ ਹੈ, ਇਹ ਇੱਕ ਫਗਵਾੜੇ ਦੇ ਵਸਨੀਕ ਦੀ ਲੜਾਈ ਆ। ਅੱਜ ਕੜਵਲ ਸਾਹਿਬ ਦੇ ਪਰਿਵਾਰ ਦੇ ਉੱਤੇ ਕੋਈ ਗੱਲ ਆਈ ਹੈ, ਕੱਲ ਨੂੰ ਕਿਸੇ ਦੇ ਪਰਿਵਾਰ ਤੋਂ ਵੀ ਕੋਈ ਗੱਲ ਆ ਸਕਦੀ ਹੈ।
ਮੁਰਦਾਬਾਦ, ਮੁਰਦਾਬਾਦ! ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਮਲਾਵਰਾਂ ਕੋ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਕਰੋ, ਗ੍ਰਿਫਤਾਰ ਕਰੋ।
ਕੀ ਤੁਹਾਡੇ ਕੋਲ ਕੀ ਗੱਲਬਾਤ ਹੋਈ ਹੈ ਔਰ ਆਸ਼ਵਾਸਨ ਜੋ ਦਿੱਤਾ ਉਹਨਾਂ ਨੇ ਸ਼ਾਮ ਤੱਕ ਦਾ, ਹੁਣ ਤੱਕ ਨੂੰ ਕੀ ਫੈਸਲਾ ਦਿੱਤਾ?
ਉਹ ਸਾਰੇ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ। ਹਲੇ ਜਿੰਨਾ ਚਿਰ ਬੈਠੋਗੇ, ਅਸੀਂ ਉਹਦੇ ਨਾਲ ਬੈਠੇ।
ਡੀਆਈਜੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ, ਕੀ ਗੱਲਬਾਤ ਹੋਈ?
ਡੀਆਈਜੀ ਸਾਹਿਬ ਨੇ ਉਹੀ ਐਫ I ਦਰਜ ਹੋ ਗਈ ਉਹਦੀ, ਆਰਮ ਐਕਟ ਤੇ ਦੂਜਾ ਤਿੰਨ ਸੌ ਸੱਤ ਸਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ ਐਫ I R ਭੇਜਤੀ ਸੀ ਸਾਨੂੰ। ਤੇ ਬਾਕੀ ਸਾਡੀ ਆਹੀ, ਜਲਦੀ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹੇ।
ਚਲੋ ਹੋ ਜੂਗਾ ਤਾਂ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਨੇ ਵੀ?
ਨਹੀਂ, ਹੱਲੇ ਦੇਖੇਂਗੇ। ਉਹ ਸਾਰੇ ਆਪਣੇ ਦੁਕਾਨਾਂ ਬੰਦ ਹੈ, ਰਾਤ ਦਾ ਵਾਕਿਆ ਹੈਗਾ ਤੇ ਉਹਨੂੰ ਬਾਅਦ ਚੋਂ ਸਵੇਰ ਦੀ ਦੁ- ਆਪ ਬੰਦ ਨੇ, ਦੁਕਾਨਾਂ ਖੁੱਲੂਗੀਆਂ ਤੇ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਕਿੱਦਾਂ ਲੱਗੇਗਾ?
ਨਹੀਂ, ਅਸੀਂ ਬੈਠੇ ਹਾਂ, ਸਾਡੇ ਭਰਾ ਬੰਦੀ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ।
ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ। ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ। ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ? ਦੱਸੋ ਨਾ, ਕਿੱਥੇ ਖੜਾ ਪੰਜਾਬ?
ਕੱਲ ਸ਼ਿਵ ਸੈਨਾ ਨੇਤਾ ਦੇ ਲੜਕੇ ਤੇ ਹਮਲਾ ਹੋਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੇਖੋ, ਆਉਣ ਵਾਲੇ ਪ- ਪਹਿਲਾਂ ਵੀ ਕਈ ਵਾਰੀ ਦੇਖੋ ਸ਼ਿਵ ਸੈਨਿਕਾਂ ਦੇ ਲਗਾਤਾਰ ਹਮਲੇ ਹੋਏ। ਇੰਦਰਜੀਤ ਕੜਵਲ, ਮਤਲਬ ਮੈਂ ਆਪਣੀ ਉਮਰ ਦਾ ਤਕਾਜ਼ਾ ਦਿੰਦਾ, ਮੇਰੀ ਉਮਰ ਬਹੁਤ ਛੋਟੀ ਸੀ ਜਦ ਦੀ ਇਹ ਸ਼ਿਵ ਸੈਨਾ ਪਰਿਵਾਰ ਦੀ ਸੇਵਾ ਕਰ ਰਹੇ ਨੇ। ਮਤਲਬ ਦੇਖੋ, ਫਗਵਾੜਾ ਦੇ ਜਨਤਾ ਦਾ ਹਜੂਮ, ਫਗਵਾੜਾ ਦੀ ਜਨਤਾ ਦਾ ਪਿਆਰ ਤੇ ਸ਼ਿਵ ਸੈਨਾ ਨਾਲ ਹੈ। ਮਤਲਬ ਪਰਿਵਾਰ ਦੇਖੋ, ਇਹ ਕਿੰਨਾ ਤੁਹਾਡੇ ਸਾਹਮਣੇ ਦੇਖੋ, ਬਾਜ਼ਾਰ ਬੰਦ ਕੇ ਕਿਸੇ ਨੇ ਬੰਦ ਨਹੀਂ ਕਰਵਾਏ। ਉਹਦੇ ਜਨਤਾ ਨੇ ਆਪਣੇ ਆਪ, ਮੈਂ ਕਹਿੰਦਾ ਦੁਕਾਨਦਾਰਾਂ ਨੇ ਸਿਰਫ ਭਾਈਚਾਰਾ ਪਿਆਰ, ਇਹੀ ਪਿਆਰ ਹੁੰਦਾ ਜਿਹੜਾ ਸਾਡਾ ਭਾਈਚਾਰਾ ਆਪਸ 'ਚ ਬਣਿਆ ਹੋਇਆ ਕਿ ਸਾਡਾ ਭਾਈਚਾਰਾ ਕਦੀ ਆਪਸ 'ਚ ਖਰਾਬ ਨਾ ਹੋਵੇ। ਇੱਕ ਅਸੀਂ ਇੱਕ ਹੀ ਰਵਾਂਗੇ। ਔਰ ਜਿਹੜਾ ਇਹ ਹਮਲਾ ਹੋਇਆ, ਇਹਦੀ ਬਹੁਤ ਵਾਰ ਵਾਰ ਨਿਖੇਧੀ ਕਰਦੇ ਹਾਂ। ਔਰ ਮਾਨਯੋਗ ਡੀਆਈਜੀ ਸਾਹਿਬ ਆਏ ਸੀ, ਮਾਨਯੋਗ ਐਸਐਸਪੀ ਸਾਹਿਬ ਆਏ ਸੀ। ਕਿੱਥੇ ਨਾ ਕਿੱਥੇ ਪੰਜਾਬ ਦੇ ਵਿੱਚ ਲਗਾਤਾਰ ਹਿੰਦੂਆਂ ਨਾਲ ਵਿਤਕਰਾ ਹੋ ਰਿਹਾ, ਕਿਉਂ ਹੋ ਰਿਹਾ? ਇਹੀ ਚੀਜ਼ ਅਸੀਂ ਸਰਕਾਰਾਂ ਨੂੰ ਪੁੱਛਦੇ ਹਾਂ। ਪੰਜਾਹ ਪਰਸੈਂਟ ਅਸੀਂ ਵੋਟ ਹੈ, ਅਸੀਂ ਆਪਣਾ ਹੱਕ ਕਿਆ ਇੱਦਾਂ ਦਰੀਆਂ ਤੇ ਬੈਠ ਕੇ ਲੈਣਾ, ਦਰੀਆਂ ਤੇ ਬਹਿ ਕੇ ਪੁੱਛਣਾ ਕਿ ਸਾਡਾ ਹੱਕ ਕਦੋਂ ਮਿਲੇਗਾ, ਸਾਨੂੰ ਕਦੋਂ ਪੁੱਛਿਆ ਜਾਏਗਾ? ਪਰ ਸਾਨੂੰ ਪੁੱਛਿਆ ਨਹੀਂ ਜਾ ਰਿਹਾ। ਇਸ ਲਈ ਅਸੀਂ ਕਹਿੰਦੇ ਹਾਂ ਕਿ ਸਾਡੇ ਸਰਕਾਰ ਸਾਡੇ ਵੱਲ ਧਿਆਨ ਦੇਵੇ, ਕਿਉਂਕਿ ਅਸੀਂ ਪੰਜਾਬ 'ਚ ਪੰਜਾਬ ਦੇ ਨਿਵਾਸੀ ਹਾਂ, ਅਸੀਂ ਪੰਜਾਬ 'ਚ ਹਿੰਦੂ ਹਾਂ, ਸਾਡੇ ਨਾਲ ਵਿਤਕਰਾ ਨਾ ਕੀਤਾ ਜਾਵੇ।
ਜਿਹੜਾ ਪੰਜਾਬ ਦੇ ਵਿੱਚ ਤਕਰੀਬਨ ਰੋਜ਼ ਵਾਰ ਵਾਰਦਾਤਾਂ ਹੋ ਰਹੀਆਂ ਤੇ ਤਕਰੀਬਨ ਕਦੀ ਕਿਤੇ ਹੁੰਦੀ, ਕਦੀ ਕਿਸੇ ਸ਼ਹਿਰ 'ਚ ਹੁੰਦੀ ਆ, ਇਹਨੂੰ ਕਿਵੇਂ ਦੇਖਦੇ ਹੋ?
ਪਿਛਲੇ ਦਿਨ ਵੀ ਦੇਖਿਆ ਗਿਆ, ਤਿੰਨ ਦਿਨ ਨਹੀਂ ਬੀਤੇ, ਆਰਐਸਐਸ ਨੇਤਾ ਤੇ ਹਮਲਾ, ਜਿਹੜਾ ਉਹਦੇ ਬੇਟੇ ਤੇ ਹਮਲਾ ਹੋਇਆ। ਮਤਲਬ ਦੇਖੋ ਕਿ ਮੈਂ ਕਹਿੰਦਾ ਕਿ ਹਿੰਦੂਆਂ ਨੂੰ ਹੀ ਟਾਰਗੇਟ ਕਿਉਂ ਬਣਾਇਆ ਜਾਂਦਾ ਲਗਾਤਾਰ ਲਗਾਤਾਰ? ਤੁਸੀਂ ਦੇਖਿਆ ਕਿ ਪਿੱਛੇ ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਕੱਲ ਤੁਸੀਂ ਦੇਖਿਆ ਸੁਨੀਲ ਕੁਮਾਰ ਬੰਟੀ ਦੇ ਫੋਨ ਦੇ ਉੱਤੇ ਧਮਕੀ ਆਂਦੀ ਹੈ। ਮੇਰੇ ਮਨੀਸ਼ ਵਰਮਾ ਹੈਗੇ ਆ, ਮਤਲਬ ਲਗਾ ਮੁਕੱਦਮੇ ਵੀ ਦਰਜ ਕਰਾਏ ਹੋਏ ਨੇ। ਮੁਕੱਦਮੇ ਦਰਜ ਕਰਵਾਉਣ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਹਮੇਸ਼ਾ ਕੀ ਸੁਣਵਾਈ?
ਉਹਦਾ ਕਾਰਨ ਕੀ ਆ ਜੀ? ਕਾਰਨ ਕੀ ਆ ਜਿਹੜੀ ਸੁਣਵਾਈ ਨਹੀਂ, ਕਾਰਨ ਕੀ ਆ ਉਹਦਾ?
ਕਿਉਂ ਹਿੰਦੂ? ਮੈਂ ਤੇ ਹਿੰਦੂ ਕਹੂੰਗਾ ਨਾ ਕਿ ਹਿੰਦੂਆਂ ਨਾਲ ਵਿਤਕਰਾ, ਮੈਂ ਨਾ ਵਿਤਕਰਾ, ਮੈਂ ਖੁਦ ਗਵਾਹ ਵਾਂ, ਮੇਰੇ ਤੇ ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ। ਮਤਲਬ ਕੋਈ ਚੱਕਰ ਨਹੀਂ, ਅੱਜ ਦਰੀਆਂ ਤੇ ਬੈਠ ਕੇ ਅਸੀਂ ਕੜਵਲ ਸਾਹਿਬ ਤੁਹਾਡੇ ਲਗਾ ਲਓ ਫਗਵਾੜਾ ਦੇ ਵਿੱਚ ਨੇ, ਕਿੰਨੇ ਪੁਰਾਣੇ ਸ਼ਿਵ ਸੈਨਿਕ ਹੈ ਜੀ। ਅਸੀਂ ਸ਼ਿਵ ਸੈਨਾ ਦੇ ਵਿੱਚ ਜੇ ਗੜ੍ਹ ਦੇ ਵਿੱਚ ਅਸੀਂ ਉਹਨਾਂ ਕੋਲੋਂ ਬਹੁਤ ਕੁਝ ਦੇਖਿਆ ਹੋਇਆ। ਬੇਸ਼ੱਕ ਫੇਮ ਦੇਣ ਵਾਲਾ ਪਰਮਾਤਮਾ ਹੁੰਦਾ, ਪਰਮਾਤਮਾ ਦੇ ਹੱਥ ਹੈ, ਸਭ ਦਾ ਪਿਆਰ ਹੈ ਮਤਲਬ। ਪਰ ਮੈਂ ਇੱਕ ਚੀਜ਼ ਕਹਿਣਾ ਕਿ ਕਿੱਥੇ ਨਾ ਕਿੱਥੇ ਅਣਗਹਿਲੀ, ਅਣਦੇਖੀ, ਮਤਲਬ ਕਿਉਂ? ਜੇ ਉਹਨਾਂ ਦੇ ਬੇਟੇ ਨੂੰ ਕੁਝ ਹੋ ਜਾਂਦਾ, ਰਾਤ ਕੁਝ ਹੋ ਜਾਂਦਾ ਤੇ ਜ਼ਿੰਮੇਵਾਰ ਕੌਣ ਹੁੰਦਾ? ਕਿਹਨੂੰ ਜਾ ਕੇ ਪੁੱਛਦੇ, ਕਿਹਨੂੰ ਜਾ ਕੇ ਕਹਿੰਦੇ? ਪੁੱਤਰ ਚਲੇ ਜਾਂਦਾ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਕਿਹਨੂੰ ਕਹਿੰਦੇ? ਸਰਕਾਰ ਨੇ ਤੇ ਇਹੀ ਕਹਿਣਾ, ਪ੍ਰਸ਼ਾਸਨ ਨੇ ਇਹੀ ਕਹਿਣਾ ਸੀ ਕਿ ਹਮ ਆਪਕੇ ਨਾਲ ਹੋ, ਤੇ ਹੁਣ ਵੀ ਕਹਿੰਦੇ ਹਮ ਆਪਕੇ ਸਾਥ हैं, ਪਰ ਕਬ ਸਾਥ ਹੋਂਗੇ, ਪਰ ਇਸਕਾ ਜਵਾਬ ਨਹੀਂ ਹੈ।
ਹੁਣ ਕੀ ਆਸ਼ਵਾਸਨ ਦਵਾਇਆ ਤੁਹਾਨੂੰ ਪ੍ਰਸ਼ਾਸਨ ਨੇ?
ਆਸ਼ਵਾਸਨ ਹੀ ਮਿਲਦਾ ਆਇਆ ਹਿੰਦੂਆਂ ਨੂੰ। ਹਿੰਦੂ ਨੂੰ ਸਿਰਫ ਆਸ਼ਵਾਸਨ ਹੀ ਹੈ, ਹੋਰ ਕੁਝ ਨਹੀਂ ਹੈ। ਹਿੰਦੂਆਂ ਨੂੰ ਸਿਰਫ ਦਰੀਆਂ ਤੇ ਬੈਠ ਕੇ ਸਾਨੂੰ ਧਰਨੇ ਲਾ ਕੇ ਹੱਕ ਲੈਣੇ ਪੈਂਦੇ ਆ, ਤੇ ਆਸ਼ਵਾਸਨ ਤੁਸੀਂ ਦੇਖ ਹੀ ਲਿਆ ਵਾ।
ਨਹੀਂ, ਇੱਦਾਂ ਦਾ ਆਪਾਂ ਕਿਸਾਨ ਜਥੇਬੰਦੀ ਉਹ ਵੀ ਆਪਣੇ ਧਰਨੇ ਲਾ ਕੇ ਪ੍ਰਦਰਸ਼ਨ ਲੈਂਦੀ ਆ।
ਮੈਂ ਕਹਿੰਦਾ ਉਹੀ ਤੇ ਗੱਲ ਮੈਂ ਕਹਿ ਰਿਹਾ ਨਾ ਜੀ, ਧੱਕੇ ਧੱਕੇ ਪੰਜਾਹ ਪਰਸੈਂਟ ਵੋਟ ਹੋਵੇ ਤੇ ਸਾਨੂੰ ਆਪਣਾ ਹੱਕ ਦਰੀਆਂ ਤੇ ਬਹਿ ਕੇ ਲੈਣਾ ਪਵੇ, ਬੜੀ ਵੱਡੀ ਮੈਂ ਕਹਿੰਦਾ ਵਿਤਕਰਾ ਹੀ ਕਹੂੰਗਾ, ਮੇਰੇ ਨਾਲ ਸਾਡੇ ਨਾਲ ਵਿਤਕਰਾ ਹੀ ਹੈ।
ਤਾਂ
ਤੇ
ਤੁਹਾਡਾ ਮੈਸੇਜ ਕੀ ਆ ਜਿਹੜੀ ਜਿਹੜੀ ਆਪਣੇ ਸਾਰੇ ਪੰਜਾਬ ਦੇ ਵਿੱਚ ਜਾਂ ਆਮ ਜਨਤਾ ਤੁਹਾਨੂੰ ਦੇਖ ਰਹੀ ਆ, ਮੈਸੇਜ ਕੀ ਆ ਤੁਹਾਨੂੰ?
ਸਾਡਾ ਮੈਸੇਜ ਇੱਕੋ ਹੀ ਹੈ ਜੀ ਕਿ ਪੰਜਾਬ ਦੇ ਵਿੱਚ ਏਕਾ ਬਣਾ ਕੇ ਰਹੋ, ਇੱਕ ਰਹੋ, ਕਿਉਂਕਿ एक रहेंगे ਤਾਂ ਸੇਫ रहेंगे। ਔਰ ਇੱਕ ਸਾਨੂੰ ਹੋਣਾ ਪੈਣਾ, ਠੀਕ ਹੈ। ਜਿਹੜਾ ਇਹ ਗੈਂਗਸਟਰਵਾਦ ਸਰਕਾਰ ਖਤਮ ਕਰ ਰਹੀ ਹੈ, ਇਹਨਾਂ ਨੂੰ ਚਾਹੀਦਾ ਕਿ
ਨਹੀਂ, ਇੱਕ ਜਿਹੜੇ ਇੱਕ ਤੁਸੀਂ ਕਹਿ ਰਹੇ ਇੱਕ ਹੋ, ਇੱਕ ਤੁਸੀਂ ਕਦੇ ਆਪਣੇ ਮਤਲਬ ਆਪਣੇ ਮਤਲਬ ਧਰਮ ਨੂੰ ਕਰਦੇ, ਇੱਕ ਸਾਰਿਆਂ ਧਰਮਾਂ ਨੂੰ ਕਰਦੇ?
ਸਾਰਿਆਂ ਨੂੰ ਇੱਕ, ਸਾਰੇ ਸਾਡੇ ਹੀ ਹੈ, ਸਾਰੇ ਸਾਡੇ ਹੀ ਹੈ ਤੇ ਅਸੀਂ ਇੱਕ ਰਵਾਂਗੇ ਤੇ ਸੇਫ ਰਵਾਂਗੇ। ਇਸ ਲਈ ਮੈਂ ਕਹਿੰਦਾ ਇੱਕ ਹੋ ਜਾਓ, ਇੱਕ ਰਹੋ। ਜਿਹੜੇ ਜਿਹੜੇ ਬਾਹਰ ਵਿਦੇਸ਼ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਜਿਹੜੇ ਕੱਟੜਵਾਦੀ ਹਮੇਸ਼ਾ ਟਾਰਗੇਟ ਕਰ ਰਹੇ ਨਾ, ਇਹ ਉਹਨਾਂ ਨੂੰ ਮੂੰਹ ਤੋੜ ਜਵਾਬ ਦਿਓ।
ਜਾਣੀ ਸਾਰੇ ਦੇਸ਼ ਵਾਸੀਆਂ ਨੂੰ,
ਅਸੀਂ ਇੱਕ ਰਹੋ, ਅਸੀਂ ਭਾਰਤ ਵਾਸੀਆਂ ਦੀ ਹਿੰਦੁਸਤਾਨੀ ਆ, ਅਸੀਂ ਇੱਕ ਹੀ ਰਹਿਣਾ ਹੈ।
ਜਾਣੀ ਸਾਰੇ ਦੇਸ਼ ਨੂੰ ਤੁਹਾਡਾ ਮੈਸੇਜ ਆ ਵੀ ਇੱਕ ਹੋ ਜਾਓ।
ਹਾਂ, ਇੱਕ ਰਹੋ।
ਅੱਜ ਆਏ ਹਾਂ ਧਰਨੇ
ਤੇ ਕੱਲ ਦਾ ਇਨਸੀਡੈਂਟ ਹੈਗਾ ਜੀ, ਕੱਲ ਸ਼ਾਮ ਨੂੰ ਛੇ ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਅਹ ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ ਤਿੰਨ ਸੌ ਸੱਤ ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ। ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ ਸੀਗਾ, ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੰਡਮ ਲਿਆ, ਉਹਨਾਂ ਨੂੰ ਐਫ ਆਈ ਆਰ the copy ਦਿੱਤੀ ਹੈ ਔਰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ, ਇੱਕ ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ ਐਸਐਸਪੀ ਸਾਹਿਬਾਨ ਅ, ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਔਰ ਆਰਮਜ਼ ਐਕਟ the F I R ਦਰਜ ਕਰਤੀ ਹੈ।
ਹਮਲਾ ਕਰਨ ਵਾਲੇ ਕਿੰਨੇ ਹੈ ਕਿ ਪਹਿਲਾਂ ਰੈਕੀ ਕਰਨੀ ਪਹਿਲਾਂ ਰੈਕੀ ਕਰਦੇ ਸੀ, ਉਹ ਉਹਦੇ ਤੇ ਕਾਰਵਾਈ ਕਰ ਰਹੇ ਹੋ?
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। ਉੱਨੀ ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ ਐਫ ਆਈ ਆਰ ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਉਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋਈ ਹੈ। ਉਸ ਨੂੰ ਇਹਦੇ ਵਿੱਚ ਅ, ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਨਿਸ਼।
ਕਿੰਨੇ ਜਣੇ ਸ਼ਾਮਲ ਹੈ ਜੀ ਇਹਦੇ ਵਿੱਚ? ਸਰ, ਕਦੋਂ ਤੱਕ ਫੜਨ ਦੀ ਆਸ ਕੀਤੀ ਆ?
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਹੁਣ ਤੱਕ ਚੱਕਣਗੇ ਕਿ ਨਹੀਂ
ਇਹ ਇਹਨਾਂ ਦੀ ਜਿਹੜੇ ਅ, ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ। ਪਹਿਲਾਂ ਅਸੀਂ ਜਿਹੜੀ ਹੈਗੀ ਅ, ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ ਐਫ ਆਈ ਆਰ ਦਰਜ ਕਰ
ਹੁਣ ਇਹਨਾਂ ਦੀ
ਇਹਨਾਂ ਨੂੰ ਮੈਂ ਅਸ਼ੋਰੈਂਸ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ। Thank you.